ਸਲਮਾ ਅਤੇ ਸੁਨਹਿਰੇ ਗੁਲਾਬ ਦਾ ਜਿੰਨ। ਸਲਮਾ ਦਾ ਹੁਸਨ ਪਿੰਡ ਭਰ ਵਿੱਚ ਮਸ਼ਹੂਰ ਸੀ। ਉਸ ਦੀ ਚਮੜੀ ਦੁੱਧ ਵਰਗੀ ਚਿੱਟੀ, ਅੱਖਾਂ ਇੰਨੀਆਂ ਕਾਲੀਆਂ ਤੇ ਡੂੰਘੀ ਝੀਲ ਵਰਗੀਆਂ ਸਨ ਜਿਨ੍ਹਾਂ ਵਿੱਚ ਹਜ਼ਾਰਾਂ ਸੁਪਨੇ ਤੈਰਦੇ ਸਨ। ਪਰ ਉਸ ਦੀ ਖੂਬਸੂਰਤੀ ਦੇ ਨਾਲ-ਨਾਲ ਉਸ ਦੇ ਦਿਲ ਵਿੱਚ ਸੁਨਹਿਰੇ ਗੁਲਾਬ ਲਈ ਲਾਲਚ ਭਰਿਆ ਸੀ, ਜਿਸ ਤੋਂ ਮਹਿੰਗਾ ਗੁਲਾਬ ਜਲ ਬਣਦਾ ਸੀ। ਜ਼ਾਹਿਰਾ ਬੀਬੀ ਆਪਣੀ ਧੀ ਨੂੰ ਸਮਝਾਉਂਦੀ ਰਹੀ, ਪਰ ਸਲਮਾ ਨੇ ਆਪਣੀ ਮਾਂ ਨੂੰ ਬਿਨਾਂ ਦੱਸੇ ਉਸ ਜਗ੍ਹਾ ਚਲੀ ਗਈ ਜਿੱਥੇ ਸੁਨਹਿਰੇ ਗੁਲਾਬ ਉੱਗਦੇ ਸਨ। ਉੱਚੀਆਂ-ਉੱਚੀਆਂ ਚੱਟਾਨਾਂ ਦੇ ਵਿਚਕਾਰ ਰੇਗਿਸਤਾਨ ਵਿੱਚ ਸਲਮਾ ਨੇ ਪਹਿਲੀ ਵਾਰ ਉਸ ਗੁਲਾਬ ਨੂੰ ਦੇਖਿਆ ਅਤੇ ਆਪਣੀ ਗਰੀਬੀ ਭਰੀ ਜ਼ਿੰਦਗੀ ਨੂੰ ਭੁੱਲ ਬੈਠੀ। ਪਰ ਉੱਥੇ ਜਰਕਾਨ ਨਾਮ ਦਾ ਇੱਕ ਜਿੰਨ ਰਹਿੰਦਾ ਸੀ। ਸਲਮਾ ਨੂੰ ਦੇਖ ਕੇ ਉਹ ਜਿੰਨ ਉਸ ਦੀ ਦੁੱਧ ਵਰਗੀ ਚਮੜੀ ਅਤੇ ਖੂਬਸੂਰਤ ਹੁਸਨ ਤੇ ਫਿਦਾ ਹੋ ਗਿਆ। ਜਰਕਾਨ ਨੇ ਸਲਮਾ ਨੂੰ ਕਿਹਾ, "ਐ ਲੜਕੀ, ਤੈਨੂੰ ਜੋ ਚਾਹੀਦਾ ਹੈ ਸਭ ਮਿਲੇਗਾ, ਪਰ ਮੇਰੇ ਨਾਲ ਇੱਕ ਵਾਅਦਾ ਕਰ।" ਸਲਮਾ ਨੇ ਬਿਨਾਂ ਸੋਚੇ ਸਮਝੇ ਉਸ ਜਿੰਨ ਦੀ ਗੱਲ ਮੰਨ ਲਈ ਅਤੇ ਜਰਕਾਨ ਨੂੰ ਇੱਕ ਅਜਿਹਾ ਵਾਅਦਾ ਦਿੱਤਾ ਜਿਸ ਦੀ ਉਸ ਨੂੰ ਇੱਕ ਜਿੰਨ ਤੋਂ ਉਮੀਦ ਨਹੀਂ ਸੀ। ਸਲਮਾ ਦੇ ਲਾਲਚ ਨੇ ਉਸ ਵਾਅਦੇ ਨੇ ਉਸ ਨੂੰ ਜਿੰਨ ਦੇ ਨਾਲ ਰਹਿਣ ਲਈ ਮਜਬੂਰ ਕਰ ਦਿੱਤਾ। ਫਿਰ ਉਸ ਜਿੰਨ ਨੇ ਸਲਮਾ ਦੇ ਨਾਲ ਜੋ ਕੀਤਾ, ਉਸ ਤੋਂ ਪੂਰੇ ਨੂਰੇ ਇਲਾਹੀ ਪਿੰਡ ਦੀਆਂ ਔਰਤਾਂ ਸਲਮਾ ਨੂੰ ਦੇਖ ਕੇ ਹੈਰਾਨ ਸਨ। ਨੂਰੇ ਇਲਾਹੀ ਭਾਵ ਖੁਦਾ ਦੀ ਰੋਸ਼ਨੀ। ਇਹ ਸਿਰਫ ਇੱਕ ਪਿੰਡ ਦਾ ਨਾਮ ਨਹੀਂ, ਬਲਕਿ ਉਸ ਦੀ ਪਛਾਣ ਸੀ। ਪਹਾੜਾਂ ਦੀ ਗੋਦ ਵਿੱਚ ਵਸਿਆ ਇਹ ਪਿੰਡ ਦੁਨੀਆ ਦੀ ਭੱਜ-ਦੌੜ ਤੋਂ ਅਛੂਤਾ ਸੀ। ਇੱਥੋਂ ਦੇ ਲੋਕਾਂ ਦੇ ਚਿਹਰੇ ਤੇ ਇੱਕ ਅਜੀਬ ਜਿਹਾ ਸਕੂਨ ਸੀ ਜੋ ਸ਼ਹਿਰਾਂ ਦੀ ਚਕਾਚੌਂਧ ਵਿੱਚ ਗੁੰਮ ਹੋ ਗਿਆ। ਇਸੇ ਪਿੰਡ ਦੇ ਇੱਕ ਸਿਰੇ ਤੇ ਇੱਕ ਛੋਟਾ ਜਿਹਾ ਮਿੱਟੀ ਦਾ ਘਰ ਸੀ, ਜਿਸ ਦੀਆਂ ਕੰਧਾਂ ਤੇ ਪੁਰਾਣੀਆਂ ਵੇਲਾਂ ਚੜ੍ਹੀਆਂ ਸਨ। ਇਹ ਘਰ ਜ਼ਾਹਿਰਾ ਬੀਬੀ ਦਾ ਸੀ। ਜ਼ਾਹਿਰਾ ਬੀਬੀ ਦੀ ਉਮਰ ਪੰਜਾਹ ਤੋਂ ਪਾਰ ਸੀ, ਪਰ ਉਹਨਾਂ ਦੇ ਚਿਹਰੇ ਤੇ ਤਜਰਬੇ ਦਾ ਨੂਰ ਸੀ ਤੇ ਹੱਥਾਂ ਵਿੱਚ ਇਲਾਜ। ਉਹ ਨੂਰੇ ਇਲਾਹੀ ਦੀ ਸਭ ਤੋਂ ਮਸ਼ਹੂਰ ਗੁਲਾਬ ਜਲ ਬਣਾਉਣ ਵਾਲੀ ਸੀ। ਉਹਨਾਂ ਦਾ ਬਣਾਇਆ ਗੁਲਾਬ ਜਲ ਸਿਰਫ ਇੱਕ ਖੁਸ਼ਬੂ ਨਹੀਂ ਸੀ, ਬਲਕਿ ਇੱਕ ਦਵਾਈ ਸੀ। ਲੋਕ ਕਹਿੰਦੇ ਸਨ ਕਿ ਜ਼ਾਹਿਰਾ ਬੀਬੀ ਫੁੱਲਾਂ ਵਿੱਚੋਂ ਉਹਨਾਂ ਦੀ ਰੂਹ ਕੱਢਣਾ ਜਾਣਦੀ ਹੈ। ਦੂਰ ਦੁਰਾਡੇ ਦੇ ਵਪਾਰੀ ਅਤੇ ਹਕੀਮ ਖਾਸ ਤੌਰ ਤੇ ਉਹਨਾਂ ਤੋਂ ਇਹ ਖਰੀਦਣ ਆਉਂਦੇ ਸਨ। ਜ਼ਾਹਿਰਾ ਬੀਬੀ ਦੀ ਦੁਨੀਆ ਉਹਨਾਂ ਦੀ ਧੀ ਸਲਮਾ ਦੇ ਇਰਦ-ਗਿਰਦ ਘੁੰਮਦੀ ਸੀ। ਸਲਮਾ, ਜਿਸ ਦਾ ਹੁਸਨ ਪਿੰਡ ਭਰ ਵਿੱਚ ਮਸ਼ਹੂਰ ਸੀ, ਉਸ ਦੀ ਚਮੜੀ ਦੁੱਧ ਵਰਗੀ ਸਫੇਦ, ਅੱਖਾਂ ਕਾਲੀਆਂ ਡੂੰਘੀਆਂ ਝੀਲ ਵਰਗੀਆਂ, ਜਿਨ੍ਹਾਂ ਵਿੱਚ ਹਜ਼ਾਰਾਂ ਸੁਪਨੇ ਤੈਰਦੇ ਸਨ ਅਤੇ ਜਦੋਂ ਉਹ ਹੱਸਦੀ ਤਾਂ ਲੱਗਦਾ ਜਿਵੇਂ ਸਵੇਰ ਦੀ ਪਹਿਲੀ ਕਿਰਨ ਖਿੜ ਉੱਠੀ ਹੋਵੇ। ਸਲਮਾ ਆਪਣੀ ਮਾਂ ਦੇ ਕੰਮ ਵਿੱਚ ਉਹਨਾਂ ਦਾ ਹੱਥ ਵਟਾਉਂਦੀ ਸੀ। ਰੋਜ਼ ਤੜਕੇ ਜਦੋਂ ਅਸਮਾਨ ਵਿੱਚ ਤਾਰੇ ਅਜੇ ਟਿਮਟਿਮਾ ਰਹੇ ਹੁੰਦੇ, ਉਹ ਆਪਣੀ ਸਭ ਤੋਂ ਕਰੀਬੀ ਦੋਸਤ ਹੀਨਾ ਦੇ ਨਾਲ ਨੇੜੇ ਦੇ ਸੰਘਣੇ ਜੰਗਲ ਵਿੱਚ ਨਿਕਲ ਜਾਂਦੀ।
ਜੰਗਲ ਦੇ ਉਸ ਹਿੱਸੇ ਵਿੱਚ ਜਿੱਥੇ ਆਮ ਲੋਕ ਜਾਣ ਤੋਂ ਡਰਦੇ ਸਨ, ਕੁਝ ਖਾਸ ਕਿਸਮ ਦੇ ਜੰਗਲੀ ਗੁਲਾਬ ਖਿੜਦੇ ਸਨ। ਉਹਨਾਂ ਦੀ ਖੁਸ਼ਬੂ ਸਭ ਤੋਂ ਤੇਜ਼ ਅਤੇ ਅਨੋਖੀ ਸੀ। ਇਹੀ ਜ਼ਾਹਿਰਾ ਬੀਬੀ ਦੇ ਗੁਲਾਬ ਜਲ ਦਾ ਰਾਜ਼ ਸੀ। ਸਲਮਾ ਨੂੰ ਆਪਣੀ ਜ਼ਿੰਦਗੀ ਦਾ ਨਾਲ ਪਿਆਰ ਸੀ, ਪਰ ਕਦੇ-ਕਦੇ ਉਸ ਨੂੰ ਇਹ ਸਭ ਬਹੁਤ ਛੋਟਾ ਲੱਗਦਾ ਸੀ। ਜਦੋਂ ਵਪਾਰੀ ਬਾਹਰ ਦੀ ਦੁਨੀਆ ਦੇ ਕਿੱਸੇ ਸੁਣਾਉਂਦੇ, ਵੱਡੀਆਂ-ਵੱਡੀਆਂ ਹਵੇਲੀਆਂ, ਕੀਮਤੀ ਲਿਬਾਸਾਂ ਅਤੇ ਸ਼ਾਹੀ ਦਾਵਤਾਂ ਦੀਆਂ ਗੱਲਾਂ ਕਰਦੇ, ਤਾਂ ਸਲਮਾ ਦੇ ਦਿਲ ਵਿੱਚ ਇੱਕ ਟੀਸ ਉੱਠਦੀ। ਉਹ ਆਪਣੀ ਮਿੱਟੀ ਦੀਆਂ ਕੰਧਾਂ ਤੋਂ ਬਾਹਰ ਝਾਕਦੀ ਅਤੇ ਉਹਨਾਂ ਅਣਦੇਖੇ ਸੁਪਨਿਆਂ ਵਿੱਚ ਗਵਾਚ ਜਾਂਦੀ। ਉਸ ਨੂੰ ਲੱਗਦਾ ਸੀ ਕਿ ਉਸ ਦੀ ਖੂਬਸੂਰਤੀ ਅਤੇ ਜਵਾਨੀ ਇਸ ਛੋਟੇ ਜਿਹੇ ਪਿੰਡ ਵਿੱਚ ਜ਼ਾਇਆ ਹੋ ਰਹੀ ਹੈ। ਉਹ ਇੱਕ ਅਜਿਹੀ ਜ਼ਿੰਦਗੀ ਚਾਹੁੰਦੀ ਸੀ ਜਿੱਥੇ ਉਸ ਨੂੰ ਹਰ ਰੋਜ਼ ਗੁਲਾਬ ਦੀਆਂ ਕੰਡੇਦਾਰ ਝਾੜੀਆਂ ਨਾਲ ਉਲਝਣਾ ਨਾ ਪਵੇ। ਉਸ ਦੀ ਦੋਸਤ ਹੀਨਾ ਬਿਲਕੁਲ ਉਲਟ ਸੀ। ਉਹ ਆਪਣੀ ਛੋਟੀ ਜਿਹੀ ਦੁਨੀਆ ਵਿੱਚ ਖੁਸ਼ ਸੀ। ਉਹ ਅਕਸਰ ਸਲਮਾ ਨੂੰ ਛੇੜਦੀ, "ਕੀ ਸੋਚਦੀ ਰਹਿੰਦੀ ਹੈ ਸ਼ਹਿਜ਼ਾਦੀ? ਕਿਸੇ ਸ਼ਹਿਜ਼ਾਦੇ ਦਾ ਇੰਤਜ਼ਾਰ ਕਰ ਰਹੀ ਹੈ ਜੋ ਤੈਨੂੰ ਘੋੜੇ ਤੇ ਬਿਠਾ ਕੇ ਲੈ ਜਾਵੇਗਾ?" ਸਲਮਾ ਬਸ ਮੁਸਕਰਾ ਕੇ ਰਹਿ ਜਾਂਦੀ। ਉਸ ਨੂੰ ਕੀ ਪਤਾ ਸੀ ਕਿ ਕਦੇ-ਕਦੇ ਮਜ਼ਾਕ ਦੀਆਂ ਕਹੀਆਂ ਗੱਲਾਂ ਵਿੱਚ ਵੀ ਸੱਚ ਹੋ ਜਾਂਦੀਆਂ ਹਨ। ਪਰ ਹਮੇਸ਼ਾ ਉਸ ਤਰ੍ਹਾਂ ਨਹੀਂ ਜਿਵੇਂ ਅਸੀਂ ਸੋਚਦੇ ਹਾਂ। ਇੱਕ ਦੁਪਹਿਰ, ਜਦੋਂ ਪਿੰਡ ਵਿੱਚ ਖਾਮੋਸ਼ੀ ਛਾਈ ਹੋਈ ਸੀ, ਧੂੜ ਉੱਡਦੀ ਹੋਈ ਇੱਕ ਸ਼ਾਹੀ ਬੱਗੀ ਨੂਰੇ ਇਲਾਹੀ ਦੀਆਂ ਕੱਚੀਆਂ ਸੜਕਾਂ 'ਤੇ ਆ ਕੇ ਰੁਕੀ। ਅਜਿਹੀ ਸ਼ਾਹੀ ਸਵਾਰੀ ਪਿੰਡ ਵਾਲਿਆਂ ਨੇ ਪਹਿਲਾਂ ਕਦੇ ਨਹੀਂ ਦੇਖੀ ਸੀ। ਬੱਗੀ ਸਿੱਧਾ ਜ਼ਾਹਿਰਾ ਬੀਬੀ ਦੇ ਘਰ ਦੇ ਸਾਹਮਣੇ ਆ ਕੇ ਰੁਕੀ। ਉਸ ਵਿੱਚੋਂ ਇੱਕ ਨੌਜਵਾਨ ਉਤਰਿਆ, ਜਿਸ ਦੇ ਕੱਪੜੇ ਰੇਸ਼ਮ ਅਤੇ ਸੋਨੇ ਦੇ ਤਾਰਾਂ ਨਾਲ ਬਣੇ ਸਨ। ਉਹ ਇੱਕ ਸ਼ਹਿਜ਼ਾਦਾ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਬੇਕਰਾਰੀ ਸੀ। ਪਿੰਡ ਵਿੱਚ ਹਲਚਲ ਮਚ ਗਈ। ਬੱਚੇ ਅਤੇ ਔਰਤਾਂ ਦਰਵਾਜ਼ਿਆਂ ਅਤੇ ਖਿੜਕੀਆਂ ਤੋਂ ਝਾਕਣ ਲੱਗੇ। ਸ਼ਹਿਜ਼ਾਦੇ ਨੇ ਕਿਸੇ 'ਤੇ ਧਿਆਨ ਨਹੀਂ ਦਿੱਤਾ ਅਤੇ ਸਿੱਧਾ ਜ਼ਾਹਿਰਾ ਬੀਬੀ ਦੇ ਦਰਵਾਜ਼ੇ 'ਤੇ ਦਸਤਕ ਦਿੱਤੀ। "ਮੈਂ ਤੁਹਾਡੇ ਗੁਲਾਬ ਜਲ ਦੀ ਬਹੁਤ ਤਾਰੀਫ਼ ਸੁਣੀ ਹੈ," ਉਸਨੇ ਬਿਨਾਂ ਕਿਸੇ ਲਾਗ ਲਪੇਟ ਦੇ ਕਿਹਾ, "ਪਰ ਮੈਨੂੰ ਆਮ ਗੁਲਾਬ ਜਲ ਨਹੀਂ ਚਾਹੀਦਾ।" ਜ਼ਾਹਿਰਾ ਨੇ ਅਦਬ ਨਾਲ ਸਿਰ ਝੁਕਾ ਕੇ ਕਿਹਾ, "ਹੁਕਮ ਕਰੋ ਸ਼ਹਿਜ਼ਾਦੇ, ਅਸੀਂ ਤੁਹਾਡੀ ਕੀ ਖਿਦਮਤ ਕਰ ਸਕਦੇ ਹਾਂ?" ਸ਼ਹਿਜ਼ਾਦੇ ਨੇ ਆਪਣੀ ਆਵਾਜ਼ ਹੌਲੀ ਕਰ ਲਈ, ਜਿਵੇਂ ਕੋਈ ਗਹਿਰਾ ਰਾਜ਼ ਦੱਸ ਰਿਹਾ ਹੋਵੇ। "ਮੈਨੂੰ ਸੁਨਹਿਰੇ ਗੁਲਾਬ ਦਾ ਜਲ ਚਾਹੀਦਾ ਹੈ।" ਇਹ ਸੁਣਦਿਆਂ ਹੀ ਜ਼ਾਹਿਰਾ ਬੀਬੀ ਦੇ ਹੱਥੋਂ ਫੁੱਲਾਂ ਦੀ ਟੋਕਰੀ ਛੁੱਟ ਗਈ। ਉਹਨਾਂ ਦੇ ਚਿਹਰੇ ਦਾ ਰੰਗ ਅਜਿਹਾ ਉੱਡ ਗਿਆ ਜਿਵੇਂ ਉਹਨਾਂ ਨੇ ਆਪਣੀ ਮੌਤ ਦੇਖ ਲਈ ਹੋਵੇ। ਉਹਨਾਂ ਦੀ ਜ਼ੁਬਾਨ ਲੜਖੜਾ ਗਈ। "ਸੁਨਹਿਰਾ ਗੁਲਾਬ? ਅਜਿਹਾ ਕੋਈ ਗੁਲਾਬ ਦੁਨੀਆ ਵਿੱਚ ਨਹੀਂ ਹੁੰਦਾ ਸ਼ਹਿਜ਼ਾਦੇ। ਇਹ ਸਿਰਫ਼ ਕਿੱਸੇ ਕਹਾਣੀਆਂ ਦੀਆਂ ਗੱਲਾਂ ਹਨ।" ਸ਼ਹਿਜ਼ਾਦੇ ਦੀਆਂ ਅੱਖਾਂ ਵਿੱਚ ਇੱਕ ਤਿੱਖੀ ਚਮਕ ਆਈ। "ਕਹਾਣੀਆਂ ਸੱਚ ਹੁੰਦੀਆਂ ਹਨ ਜ਼ਾਹਿਰਾ ਬੀਬੀ, ਅਤੇ ਤੁਸੀਂ ਇਹ ਗੱਲ ਮੇਰੇ ਤੋਂ ਬਿਹਤਰ ਜਾਣਦੇ ਹੋ। ਉਹ ਖਿੜਦਾ ਹੈ ਉਸ ਸ਼ਰਾਪਤ ਰੇਗਿਸਤਾਨ ਵਿੱਚ, ਜਿੱਥੇ ਪੰਛੀ ਵੀ ਪਰ ਨਹੀਂ ਮਾਰਦਾ, ਜਿੱਥੇ ਦਿਨ ਵਿੱਚ ਅੱਗ ਵਰ੍ਹਦੀ ਹੈ ਅਤੇ ਰਾਤਾਂ।
ਕਬਰ ਵਾਂਗ ਖਾਮੋਸ਼ ਹੁੰਦੀਆਂ ਹਨ, ਉੱਥੇ ਜਿੰਨ ਜਰਕਾਨ ਦਾ ਵਾਸਾ ਹੈ। ਪਰਦੇ ਦੇ ਪਿੱਛੇ ਖੜ੍ਹੀ ਸਲਮਾ, ਜੋ ਮਹਿਮਾਨ ਲਈ ਸ਼ਰਬਤ ਬਣਾ ਰਹੀ ਸੀ, ਇਹ ਸੁਣ ਕੇ ਉੱਥੇ ਹੀ ਜੰਮ ਗਈ। ਜਿੰਨ, ਸ਼ਰਾਪਿਤ ਰੇਗਿਸਤਾਨ, ਸੁਨਹਿਰਾ ਗੁਲਾਬ, ਇਹ ਸ਼ਬਦ ਉਸਦੇ ਕੰਨਾਂ ਵਿੱਚੋਂ ਹੁੰਦੇ ਹੋਏ ਸਿੱਧੇ ਦਿਲ ਵਿੱਚ ਉਤਰ ਗਏ। ਸ਼ਹਿਜ਼ਾਦੇ ਨੇ ਅੱਗੇ ਕਿਹਾ, ਉਹ ਜਿੰਨ ਉਸ ਫੁੱਲ ਦਾ ਰਖਵਾਲਾ ਹੈ। ਕਹਿੰਦੇ ਹਨ ਉਸ ਫੁੱਲ ਦੀ ਖੁਸ਼ਬੂ ਕਿਸੇ ਵੀ ਮਰਦੇ ਹੋਏ ਇਨਸਾਨ ਵਿੱਚ ਜਾਨ ਪਾ ਸਕਦੀ ਹੈ। ਜੇਕਰ ਤੁਸੀਂ ਉਹ ਫੁੱਲ ਲਿਆ ਕੇ ਮੈਨੂੰ ਦੇ ਦਿਓ ਤਾਂ ਮੈਂ ਤੁਹਾਨੂੰ ਇੰਨਾ ਸੋਨਾ ਦਿਆਂਗਾ ਕਿ ਇਹ ਪੂਰਾ ਪਿੰਡ ਵੀ ਉਸ ਦੀ ਕੀਮਤ ਨਹੀਂ ਲਗਾ ਪਾਵੇਗਾ। ਜ਼ਾਹਿਰਾ ਬੀਬੀ ਕੰਬ ਰਹਿ ਗਈ। ਉਹਨਾਂ ਦੇ ਮੱਥੇ 'ਤੇ ਪਸੀਨੇ ਦੀਆਂ ਬੂੰਦਾਂ ਉੱਭਰ ਆਈਆਂ। ਉਹਨਾਂ ਨੇ ਹੱਥ ਜੋੜ ਦਿੱਤੇ, ਮੈਨੂੰ ਮਾਫ਼ ਕਰ ਦਿਓ ਸ਼ਹਿਜ਼ਾਦੇ, ਇਹ ਕੰਮ ਮੇਰੇ ਵੱਸ ਦਾ ਨਹੀਂ, ਤੁਸੀਂ ਕਿਤੇ ਹੋਰ ਭਾਲ ਕਰੋ। ਉਹਨਾਂ ਦੀ ਆਵਾਜ਼ ਵਿੱਚ ਇੱਕ ਅਜਿਹਾ ਖੌਫ ਸੀ ਜੋ ਕਿਸੇ ਪੁਰਾਣੇ ਦੱਬੇ ਹੋਏ ਜ਼ਖਮ ਦੇ ਦੁਬਾਰਾ ਖੁੱਲ੍ਹਣ ਨਾਲ ਪੈਦਾ ਹੁੰਦਾ ਹੈ। ਸ਼ਹਿਜ਼ਾਦਾ ਨਾਰਾਜ਼ ਨਹੀਂ ਹੋਇਆ। ਉਹ ਰਹੱਸਮਈ ਢੰਗ ਨਾਲ ਮੁਸਕਰਾਇਆ, ਸੋਚ ਲਓ, ਦੌਲਤ ਹਰ ਦਰਵਾਜ਼ੇ 'ਤੇ ਦਸਤਕ ਨਹੀਂ ਦਿੰਦੀ। ਇਹ ਕਹਿ ਕੇ ਉਹ ਮੁੜਿਆ ਅਤੇ ਆਪਣੀ ਬੱਗੀ ਵਿੱਚ ਬੈਠ ਕੇ ਚਲਾ ਗਿਆ, ਪਰ ਆਪਣੇ ਪਿੱਛੇ ਇੱਕ ਸਵਾਲ ਅਤੇ ਲਾਲਚ ਦੀ ਇੱਕ ਚਿੰਗਿਆੜੀ ਛੱਡ ਗਿਆ ਸੀ। ਉਸ ਰਾਤ ਘਰ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਸੀ। ਸਲਮਾ ਨੇ ਆਪਣੀ ਮਾਂ ਤੋਂ ਪੁੱਛਣ ਦੀ ਹਿੰਮਤ ਕੀਤੀ, ਅੰਮੀ, ਤੁਸੀਂ ਉਸ ਸ਼ਹਿਜ਼ਾਦੇ ਦੀ ਗੱਲ ਸੁਣ ਕੇ ਇੰਨਾ ਕਿਉਂ ਡਰ ਗਏ? ਕੀ ਸੱਚਮੁੱਚ ਕੋਈ ਸੁਨਹਿਰਾ ਗੁਲਾਬ ਹੁੰਦਾ ਹੈ? ਜ਼ਾਹਿਰਾ ਨੇ ਉਸ ਨੂੰ ਅਜਿਹੀਆਂ ਨਜ਼ਰਾਂ ਨਾਲ ਦੇਖਿਆ ਜਿਵੇਂ ਉਹ ਕੋਈ ਅਜਨਬੀ ਹੋਵੇ। ਖਬਰਦਾਰ, ਅੱਜ ਤੋਂ ਬਾਅਦ ਉਸ ਮਨਹੂਸ ਫੁੱਲ ਦਾ ਨਾਮ ਇਸ ਘਰ ਵਿੱਚ ਨਾ ਲੈਣਾ, ਉਹਨਾਂ ਨੇ ਸਖ਼ਤੀ ਨਾਲ ਕਿਹਾ। ਜਿੰਨੀ ਚਾਦਰ ਹੈ, ਓਨੇ ਹੀ ਪੈਰ ਫੈਲਾਉਣੇ ਚਾਹੀਦੇ ਹਨ। ਸਾਡੇ ਨਸੀਬ ਵਿੱਚ ਜੋ ਹੈ, ਅਸੀਂ ਉਸ ਵਿੱਚ ਖੁਸ਼ ਹਾਂ। ਪਰ ਸਲਮਾ ਦੇ ਦਿਲ ਵਿੱਚ ਲਾਲਚ ਦਾ ਬੀਜ ਹੁਣ ਇੱਕ ਪੌਦਾ ਬਣ ਚੁੱਕਾ ਸੀ। ਉਹ ਰਾਤ ਭਰ ਸੌ ਨਹੀਂ ਸਕੀ। ਉਸ ਦੀਆਂ ਅੱਖਾਂ ਦੇ ਸਾਹਮਣੇ ਸੋਨੇ ਦੇ ਢੇਰ ਅਤੇ ਇੱਕ ਸ਼ਾਨਦਾਰ ਜ਼ਿੰਦਗੀ ਦੇ ਸੁਪਨੇ ਤੈਰਦੇ ਰਹੇ। ਉਸਨੇ ਫੈਸਲਾ ਕਰ ਲਿਆ, ਉਹ ਸੁਨਹਿਰੇ ਗੁਲਾਬ ਨੂੰ ਹਾਸਲ ਕਰਕੇ ਰਹੇਗੀ, ਚਾਹੇ ਇਸ ਦੀ ਕੋਈ ਵੀ ਕੀਮਤ ਚੁਕਾਉਣੀ ਪਵੇ। ਸਲਮਾ ਨੇ ਆਪਣੀ ਯੋਜਨਾ ਹੀਨਾ ਨੂੰ ਦੱਸੀ। ਹੀਨਾ ਨੇ ਜਦੋਂ ਸੁਣਿਆ ਤਾਂ ਉਸਦਾ ਮੂੰਹ ਖੁੱਲ੍ਹਾ ਰਹਿ ਗਿਆ। ਸਲਮਾ, ਤੇਰਾ ਦਿਮਾਗ ਖਰਾਬ ਹੋ ਗਿਆ ਹੈ ਕਿ? ਜਿੰਨਾਂ ਦੇ ਇਲਾਕੇ ਵਿੱਚ ਜਾਣ ਦੀ ਗੱਲ ਸੋਚ ਵੀ ਕਿਵੇਂ ਸਕਦੀ ਹੈਂ? ਤੇਰੀ ਅੰਮੀ ਮਨ੍ਹਾ ਕਰ ਰਹੀ ਹੈ, ਜ਼ਰੂਰ ਕੋਈ ਗਹਿਰੀ ਵਜ੍ਹਾ ਹੋਵੇਗੀ। ਨਾ ਜਾ ਮੇਰੀ ਭੈਣ, ਨਾ ਜਾ। ਪਰ ਸਲਮਾ 'ਤੇ ਤਾਂ ਧੁੰਦ ਸਵਾਰ ਸੀ। ਤੂੰ ਨਹੀਂ ਸਮਝੇਂਗੀ ਹੀਨਾ, ਮੈਂ ਘੁੱਟ-ਘੁੱਟ ਕੇ ਨਹੀਂ ਜੀਣਾ ਚਾਹੁੰਦੀ। ਮੈਂ ਆਪਣੀ ਮਾਂ ਨੂੰ ਹੋਰ ਮਿਹਨਤ ਕਰਦੇ ਨਹੀਂ ਦੇਖ ਸਕਦੀ। ਬਸ ਇੱਕ ਵਾਰ, ਸਿਰਫ਼ ਇੱਕ ਵਾਰ ਇਹ ਕੰਮ ਹੋ ਜਾਵੇ, ਫਿਰ ਸਾਨੂੰ ਸਭ ਨੂੰ ਕੋਈ ਦੁੱਖ ਨਹੀਂ ਛੂਹ ਪਾਵੇਗਾ। ਉਸਨੇ ਝੂਠ ਬੋਲ ਕੇ ਹੀਨਾ ਨੂੰ ਮਨਾ ਲਿਆ ਕਿ ਉਹ ਸਿਰਫ਼ ਪਹਾੜਾਂ ਤੱਕ ਜਾ ਕੇ ਦੇਖੇਗੀ, ਅੰਦਰ ਨਹੀਂ ਜਾਵੇਗੀ। ਉਸ ਰਾਤ ਜਦੋਂ ਚੰਨ ਬੱਦਲਾਂ ਵਿੱਚ ਲੁਕਿਆ ਸੀ ਅਤੇ ਨੂਰੇ ਇਲਾਹੀ ਗਹਿਰੀ ਨੀਂਦ ਵਿੱਚ ਸੀ, ਸਲਮਾ ਇੱਕ ਛੋਟਾ ਜਿਹਾ ਥੈਲਾ ਲੈ ਕੇ ਚੁਪਕੇ ਨਾਲ ਘਰੋਂ ਨਿਕਲ ਪਈ। ਸਫ਼ਰ ਉਸਦੀ ਸੋਚ ਤੋਂ ਕਿਤੇ ਜ਼ਿਆਦਾ ਮੁਸ਼ਕਲ ਸੀ। ਪਹਿਲਾਂ ਤਾਂ ਸੰਘਣੇ ਜੰਗਲ ਦਾ ਹਨੇਰਾ ਰਸਤਾ ਸੀ, ਜਿੱਥੇ ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ ਰੂਹ ਕੰਬਾ ਰਹੀਆਂ ਸਨ। ਫਿਰ ਉੱਚੇ-ਉੱਚੇ ਪੱਥਰਾਂ ਵਾਲੇ ਪਹਾੜ ਸ਼ੁਰੂ ਹੋ ਗਏ। ਹਵਾ ਇੰਨੀ ਤੇਜ਼ ਸੀ ਕਿ ਲੱਗਦਾ ਸੀ ਉਸ ਨੂੰ ਉਡਾ ਕੇ ਲੈ ਜਾਵੇਗੀ। ਕਈ ਵਾਰ ਉਸ ਦੇ ਪੈਰ ਤਿਲਕੇ, ਗੋਡੇ ਛਿੱਲੇ, ਪਰ ਉਸ ਦੇ ਸਿਰ 'ਤੇ ਸਵਾਰ ਜਨੂੰਨ ਨੇ ਉਸ ਨੂੰ ਰੁਕਣ ਨਹੀਂ ਦਿੱਤਾ। ਪਹਾੜਾਂ ਨੂੰ ਪਾਰ ਕਰਨ ਵਿੱਚ ਉਸ ਨੂੰ ਪੂਰੀ ਰਾਤ ਲੱਗ ਗਈ। ਜਦੋਂ ਸਵੇਰ ਦੀ ਪਹਿਲੀ ਕਿਰਨ ਫੁੱਟੀ ਤਾਂ ਉਸਨੇ ਜੋ ਨਜ਼ਾਰਾ ਦੇਖਿਆ, ਉਹ ਕਿਸੇ ਹੋਰ ਹੀ ਦੁਨੀਆ ਦਾ ਸੀ। ਜਿੱਥੇ ਤੱਕ ਨਜ਼ਰ ਜਾਂਦੀ, ਸਿਰਫ ਸੁਨਹਿਰੀ ਰੇਤੀ ਫੈਲੀ ਸੀ। ਵੱਡੀ-ਵੱਡੀ ਅਜੀਬ ਸ਼ਕਲਾਂ ਵਾਲੀਆਂ ਚੱਟਾਨਾਂ ਇਸ ਤਰ੍ਹਾਂ ਖੜ੍ਹੀਆਂ ਸਨ ਜਿਵੇਂ ਕਿਸੇ ਜ਼ਮਾਨੇ ਦੇ ਦੇਵ ਹੋਣ ਜਿਨ੍ਹਾਂ ਨੂੰ ਪੱਥਰ ਬਣਾ ਦਿੱਤਾ ਗਿਆ ਹੋਵੇ। ਜਿੱਥੇ ਹਵਾ ਵੀ ਨਹੀਂ ਚੱਲ ਰਹੀ ਸੀ, ਇੱਕ ਅਜੀਬ ਦਮ ਘੁੱਟਣ ਵਾਲੀ ਖਾਮੋਸ਼ੀ ਸੀ। ਜਿਉਂ-ਜਿਉਂ ਦਿਨ ਚੜ੍ਹਿਆ, ਰੇਗਿਸਤਾਨ ਇੱਕ ਬਲਦੀ ਹੋਈ ਭੱਠੀ ਬਣ ਗਿਆ। ਸਲਮਾ ਦਾ ਗਲਾ ਪਿਆਸ ਨਾਲ ਸੁੱਕਣ ਲੱਗਾ। ਉਸ ਨੂੰ ਲੱਗਣ ਲੱਗਾ ਕਿ ਉਸਨੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ। ਉਸ ਨੂੰ ਆਪਣੀ ਮਾਂ ਦੀ ਯਾਦ ਆਈ, ਹਿਨਾ ਦੀ ਚੇਤਾਵਨੀ ਯਾਦ ਆਈ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਇੱਕ ਚੱਟਾਨ ਦੀ ਛਾਂ ਵਿੱਚ ਬੈਠ ਕੇ ਰੋਣ ਲੱਗੀ। ਤਦ ਹੀ ਹਵਾ ਵਿੱਚ ਇੱਕ ਭਿੰਨੀ ਅਲੌਕਿਕ ਖੁਸ਼ਬੂ ਫੈਲੀ। ਇਹ ਖੁਸ਼ਬੂ ਉਸਦੇ ਪਿੰਡ ਦੇ ਗੁਲਾਬਾਂ ਵਰਗੀ ਨਹੀਂ ਸੀ। ਇਹ ਜ਼ਿਆਦਾ ਨਸ਼ੀਲੀ, ਜ਼ਿਆਦਾ ਗਹਿਰੀ ਸੀ, ਜਿਵੇਂ ਜੰਨਤ ਤੋਂ ਆ ਰਹੀ ਹੋਵੇ। ਸਲਮਾ ਨੇ ਆਪਣੇ ਹੰਝੂ ਪੂੰਝੇ ਅਤੇ ਉਸ ਖੁਸ਼ਬੂ ਦੀ ਦਿਸ਼ਾ ਵਿੱਚ ਚੱਲਣ ਲੱਗੀ। ਕੁਝ ਦੂਰ ਚੱਲਣ ਤੇ ਚੱਟਾਨਾਂ ਦੇ ਇੱਕ ਘੇਰੇ ਦੇ ਵਿਚਕਾਰ ਉਸ ਨੂੰ ਉਹ ਪੌਦਾ ਦਿਖਿਆ। ਉਹ ਇਕੱਲਾ ਸੀ ਅਤੇ ਉਸ ਦੇ ਪੱਤੇ ਧੁੱਪ ਵਿੱਚ ਸੋਨੇ ਵਾਂਗ ਚਮਕ ਰਹੇ ਸਨ। ਉਸ 'ਤੇ ਇੱਕ ਬੰਦ ਕਲੀ ਲੱਗੀ ਸੀ। ਸਲਮਾ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੋਇਆ। ਉਹ ਭੱਜ ਕੇ ਉਸ ਦੇ ਕੋਲ ਪਹੁੰਚੀ। ਜਿਵੇਂ ਹੀ ਉਸ ਦੀ ਪਰਛਾਈ ਉਸ ਪੌਦੇ 'ਤੇ ਪਈ, ਉਹ ਕਲੀ ਹੌਲੀ-ਹੌਲੀ ਖਿੜਨ ਲੱਗੀ। ਉਹ ਇੱਕ ਸੁਨਹਿਰਾ ਗੁਲਾਬ ਸੀ। ਉਸ ਦੀਆਂ ਪੰਖੜੀਆਂ ਇਸ ਤਰ੍ਹਾਂ ਚਮਕ ਰਹੀਆਂ ਸਨ ਜਿਵੇਂ ਉਹਨਾਂ ਵਿੱਚ ਕਿਸੇ ਨੇ ਸੂਰਜ ਦੀ ਰੋਸ਼ਨੀ ਭਰ ਦਿੱਤੀ ਹੋਵੇ। ਉਸ ਦੀ ਖੂਬਸੂਰਤੀ ਬਿਆਨ ਤੋਂ ਬਾਹਰ ਸੀ। ਸਲਮਾ ਉਸ ਨੂੰ ਦੇਖ ਕੇ ਸਭ ਕੁਝ ਭੁੱਲ ਗਈ, ਆਪਣਾ ਡਰ, ਆਪਣੀ ਥਕਾਵਟ, ਆਪਣੀ ਪਿਆਸ। ਉਸਨੇ ਕੰਬਦੇ ਹੋਏ ਹੱਥਾਂ ਨਾਲ ਉਸ ਫੁੱਲ ਨੂੰ ਤੋੜਨ ਲਈ ਹੱਥ ਵਧਾਇਆ। ਪਰ ਤਦ ਹੀ ਰੇਤ ਵਿੱਚ ਇੱਕ ਬਵੰਡਰ ਉੱਠਿਆ। ਉਹ ਬਵੰਡਰ ਉੱਚਾ ਉੱਠਦਾ ਗਿਆ ਅਤੇ ਇੱਕ ਇਨਸਾਨੀ ਸ਼ਕਲ ਵਿੱਚ ਬਦਲ ਗਿਆ। ਉਹ ਇੱਕ ਜਿੰਨ ਸੀ। ਉਸ ਦਾ ਕੱਦ ਅਸਮਾਨ ਛੂਹ ਰਿਹਾ ਸੀ, ਜਿਸਮ ਕਾਲੇ ਧੂੰਏਂ ਦਾ ਬਣਿਆ ਸੀ ਅਤੇ ਅੱਖਾਂ ਬਲਦੇ ਹੋਏ ਕੋਇਲਿਆਂ ਵਾਂਗ ਸਨ। "ਕੌਣ ਹੈ ਤੂੰ, ਐ ਇਨਸਾਨ ਦੀ ਧੀ?" ਉਸ ਦੀ ਆਵਾਜ਼ ਵਿੱਚ ਰੇਗਿਸਤਾਨ ਦੀ ਗੂੰਜ ਸੀ। "ਅਤੇ ਮੇਰੇ ਫੁੱਲ ਨੂੰ ਛੂਹਣ ਦੀ ਜੁਰਅਤ ਕਿਵੇਂ ਕੀਤੀ?" ਸਲਮਾ ਦੀ ਚੀਕ ਉਸ ਦੇ ਗਲੇ ਵਿੱਚ ਹੀ ਫਸ ਗਈ। ਉਹ ਉੱਥੇ ਹੀ ਪੱਥਰ ਦੀ ਮੂਰਤ ਬਣ ਗਈ। ਜਿੰਨ ਨੇ ਜਦੋਂ ਸਲਮਾ ਦੇ ਡਰੇ ਹੋਏ ਹੰਝੂਆਂ ਨਾਲ ਭਿੱਜੇ ਖੂਬਸੂਰਤ ਚਿਹਰੇ ਨੂੰ ਦੇਖਿਆ ਤਾਂ ਉਸ ਦੀ ਅੱਖਾਂ ਦੀ ਅੱਗ ਵਿੱਚ ਇੱਕ ਅਜੀਬ ਜਿਹੀ ਨਰਮੀ ਆਈ।
ਹਜ਼ਾਰਾਂ ਸਾਲ ਦੀ ਤਨਹਾਈ ਵਿੱਚ ਉਸਨੇ ਪਹਿਲੀ ਵਾਰ ਕਿਸੇ ਇਨਸਾਨ ਨੂੰ ਇੰਨੀ ਕਰੀਬ ਤੋਂ ਦੇਖਿਆ ਸੀ। ਉਹ ਉਸਦੇ ਹੁਸਨ 'ਤੇ ਮੋਹਿਤ ਹੋ ਗਿਆ। "ਡਰੋ ਨਾ," ਉਸਨੇ ਕਿਹਾ ਅਤੇ ਉਸਦੀ ਆਵਾਜ਼ ਹੁਣ ਪਹਿਲਾਂ ਨਾਲੋਂ ਨਰਮ ਸੀ। "ਮੈਂ ਜ਼ਰਕਾਨ ਹਾਂ। ਮੈਂ ਇਸ ਫੁੱਲ ਦਾ ਰਾਖਾ ਹਾਂ। ਦੱਸ, ਤੂੰ ਇੱਥੇ ਕਿਉਂ ਆਈ ਹੈ?" ਸਲਮਾ ਨੇ ਹਿੰਮਤ ਬਟੋਰ ਕੇ ਕਿਹਾ, ਮੈਂ ਮੈਂ ਬਹੁਤ ਗਰੀਬ ਹਾਂ। ਮੈਂ ਸੁਣਿਆ ਸੀ ਕਿ ਇਹ ਫੁੱਲ ਇਹ ਸਾਡੀ ਗਰੀਬੀ ਦੂਰ ਕਰ ਸਕਦਾ ਹੈ।" ਜ਼ਰਕਾਨ ਹੱਸਿਆ, ਇੱਕ ਉਦਾਸ ਹਾਸਾ। "ਦੌਲਤ? ਤੁਸੀਂ ਇਨਸਾਨ ਹਮੇਸ਼ਾ ਦੌਲਤ ਦੇ ਪਿੱਛੇ ਭੱਜਦੇ ਹੋ। ਕੀ ਤੁਸੀਂ ਜਾਣਦੇ ਹੋ ਇਸ ਦੀ ਕੀਮਤ ਕੀ ਹੈ?" ਉਸਨੇ ਸਲਮਾ ਦੀਆਂ ਅੱਖਾਂ ਵਿੱਚ ਝਾਕਦੇ ਹੋਏ ਕਿਹਾ। "ਇਹ ਫੁੱਲ ਸਿਰਫ਼ ਇੱਕ ਕੁੜੀ ਹੀ ਲਿਜਾ ਸਕਦੀ ਹੈ, ਪਰ ਉਸਨੂੰ ਮੇਰੇ ਨਾਲ ਇੱਕ ਵਾਅਦਾ ਕਰਨਾ ਹੋਵੇਗਾ।" "ਕਿਹੋ ਜਿਹਾ ਵਾਅਦਾ?" ਸਲਮਾ ਨੇ ਕੰਬਦੇ ਹੋਏ ਪੁੱਛਿਆ। "ਮੈਂ ਹਜ਼ਾਰਾਂ ਸਾਲਾਂ ਤੋਂ ਇੱਥੇ ਇਕੱਲਾ ਹਾਂ।" ਜ਼ਰਕਾਨ ਦੀ ਆਵਾਜ਼ ਵਿੱਚ ਇੱਕ ਗਹਿਰਾ ਦਰਦ ਸੀ। "ਮੈਨੂੰ ਇੱਕ ਹਮਦਰਦ ਦੀ ਤਲਾਸ਼ ਹੈ। ਤੁਸੀਂ ਇਹ ਫੁੱਲ ਲੈ ਜਾਓ, ਪਰ ਤੁਹਾਨੂੰ ਵਾਅਦਾ ਕਰਨਾ ਹੋਵੇਗਾ ਕਿ ਤੁਸੀਂ ਵਾਪਸ ਆਓਗੇ, ਪਰ ਹਰ ਪੁੰਨਿਆ ਦੀ ਰਾਤ ਇਸੇ ਜਗ੍ਹਾ, ਅਤੇ ਇੱਕ ਦਿਨ ਤੁਸੀਂ ਹਮੇਸ਼ਾ ਲਈ ਇੱਥੇ ਮੇਰੇ ਕੋਲ ਰਹੋਗੇ।" ਸਲਮਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇੱਕ ਜਿੰਨ ਨਾਲ ਵਿਆਹ, ਹਮੇਸ਼ਾ ਲਈ ਇਸ ਵੀਰਾਨੇ ਵਿੱਚ ਕੈਦ, ਇਹ ਤਾਂ ਉਸਨੇ ਸੋਚਿਆ ਹੀ ਨਹੀਂ ਸੀ। ਪਰ ਫਿਰ ਉਸਨੂੰ ਸ਼ਹਿਜ਼ਾਦੇ ਦਾ ਵਾਅਦਾ ਯਾਦ ਆਇਆ, ਸੋਨੇ ਦੇ ਢੇਰ ਯਾਦ ਆਏ। ਉਸਦੇ ਚਲਾਕ ਦਿਮਾਗ ਨੇ ਤੁਰੰਤ ਇੱਕ ਯੋਜਨਾ ਬਣਾਈ। ਉਸਨੇ ਆਪਣੀਆਂ ਝੂਠੇ ਹੰਝੂਆਂ ਨਾਲ ਭਰੀਆਂ ਅੱਖਾਂ ਉੱਪਰ ਚੁੱਕੀਆਂ ਅਤੇ ਮਾਸੂਮੀਅਤ ਨਾਲ ਕਿਹਾ, "ਮੈਨੂੰ ਮਨਜ਼ੂਰ ਹੈ। ਮੈਂ ਵਾਅਦਾ ਕਰਦੀ ਹਾਂ, ਮੈਂ ਤੁਹਾਨੂੰ ਮਿਲਣ ਜ਼ਰੂਰ ਆਵਾਂਗੀ।" ਜ਼ਰਕਾਨ, ਜਿਸ ਨੇ ਕਦੇ ਇਨਸਾਨੀ ਮੱਕਾਰੀ ਨਹੀਂ ਦੇਖੀ ਸੀ, ਉਸਨੇ ਉਸ ਦੀਆਂ ਗੱਲਾਂ 'ਤੇ ਯਕੀਨ ਕਰ ਲਿਆ। ਉਸ ਨੂੰ ਲੱਗਾ ਕਿ ਇਨਸਾਨ ਆਪਣੀ ਜ਼ੁਬਾਨ ਦੇ ਸੱਚੇ ਹੁੰਦੇ ਹਨ। ਉਹ ਰਸਤੇ ਤੋਂ ਹਟ ਗਿਆ। ਸਲਮਾ ਨੇ ਇੱਕ ਪਲ ਵੀ ਨਹੀਂ ਗਵਾਇਆ। ਉਸਨੇ ਫੁੱਲ ਤੋੜਿਆ ਤੇ ਬਿਨਾਂ ਪਿੱਛੇ ਦੇਖੇ ਆਪਣੀ ਪੂਰੀ ਜਾਨ ਲਗਾ ਕੇ ਉੱਥੋਂ ਭੱਜੀ। ਉਸ ਨੂੰ ਜ਼ਰਕਾਨ ਦੀਆਂ ਉਦਾਸ ਅੱਖਾਂ ਦੇਖ ਰਹੀਆਂ ਸਨ, ਜੋ ਇੱਕ ਨਵੇਂ ਧੋਖੇ ਦਾ ਸ਼ਿਕਾਰ ਹੋ ਚੁੱਕੀਆਂ ਸਨ। ਸਲਮਾ ਜਦੋਂ ਪਿੰਡ ਪਹੁੰਚੀ ਤਾਂ ਰਾਤ ਹੋ ਚੁੱਕੀ ਸੀ। ਉਹ ਚੋਰਾਂ ਵਾਂਗ ਆਪਣੇ ਘਰ ਵਿੱਚ ਵੜੀ ਅਤੇ ਸੁਨਹਿਰੇ ਗੁਲਾਬ ਨੂੰ ਆਪਣੇ ਸੰਦੂਕ ਵਿੱਚ ਕੱਪੜਿਆਂ ਹੇਠਾਂ ਲੁਕਾ ਦਿੱਤਾ। ਉਸਨੇ ਆਪਣੀ ਮਾਂ ਨੂੰ ਕੁਝ ਨਹੀਂ ਦੱਸਿਆ। ਹੁਣ ਉਸ ਨੂੰ ਸਿਰਫ਼ ਸ਼ਹਿਜ਼ਾਦੇ ਦਾ ਇੰਤਜ਼ਾਰ ਸੀ। ਉੱਧਰ ਰੇਗਿਸਤਾਨ ਵਿੱਚ ਜ਼ਰਕਾਨ ਪੁੰਨਿਆ ਦੀ ਰਾਤ ਦਾ ਇੰਤਜ਼ਾਰ ਕਰ ਰਿਹਾ ਸੀ। ਉਸ ਦੇ ਹਜ਼ਾਰਾਂ ਸਾਲਾਂ ਦੇ ਵੀਰਾਨੇ ਵਿੱਚ ਉਮੀਦ ਦਾ ਇੱਕ ਫੁੱਲ ਖਿੜਿਆ ਸੀ। ਉਹ ਵਾਰ-ਵਾਰ ਉਸ ਜਗ੍ਹਾ ਨੂੰ ਦੇਖਦਾ ਜਿੱਥੇ ਸਲਮਾ ਖੜ੍ਹੀ ਸੀ ਅਤੇ ਮੁਸਕਰਾਉਂਦਾ। ਪੁੰਨਿਆ ਦੀ ਰਾਤ ਆਈ ਅਤੇ ਚਲੀ ਗਈ। ਸਲਮਾ ਨਹੀਂ ਆਈ। ਜ਼ਰਕਾਨ ਦਾ ਦਿਲ ਟੁੱਟ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੇ ਨਾਲ ਧੋਖਾ ਹੋਇਆ ਹੈ। ਉਸ ਦੀ ਮੁਹੱਬਤ, ਉਸ ਦੀ ਉਮੀਦ ਸਭ ਗੁੱਸੇ ਅਤੇ ਨਫ਼ਰਤ ਵਿੱਚ ਬਦਲ ਗਈ। ਉਸ ਦਾ ਦਿਲ ਜਲਣ ਲੱਗਾ ਅਤੇ ਉਸ ਅੱਗ ਨੇ ਉਸ ਨੂੰ ਹੋਰ ਵੀ ਭਿਆਨਕ ਬਣਾ ਦਿੱਤਾ।
ਇੱਕ ਰਾਤ ਸਲਮਾ ਸੋ ਰਹੀ ਸੀ ਕਿ ਅਚਾਨਕ ਉਸਨੂੰ ਆਪਣੇ ਕਮਰੇ ਵਿੱਚ ਉਹੀ ਸੁਨਹਿਰੀ ਗੁਲਾਬ ਮਹਿਸੂਸ ਹੋਇਆ। ਉਸਨੇ ਅੱਖਾਂ ਖੋਲ੍ਹੀਆਂ ਤਾਂ ਉਸਦੇ ਹੋਸ਼ ਉੱਡ ਗਏ। ਬਿਸਤਰੇ ਦੇ ਕੋਲ ਜ਼ਰਕਾਨ ਖੜ੍ਹਾ ਸੀ, ਪਰ ਇਸ ਵਾਰ ਉਸਦੀਆਂ ਅੱਖਾਂ ਵਿੱਚ ਮੁਹੱਬਤ ਨਹੀਂ, ਕਿਆਮਤ ਦਾ ਗੁੱਸਾ ਸੀ। ਉਹ ਉਸ ਸੁਨਹਿਰੇ ਗੁਲਾਬ ਵਿੱਚੋਂ ਹੀ ਇੱਕ ਸਾਏ ਵਾਂਗ ਨਿਕਲ ਕੇ ਆਇਆ। "ਤੂੰ ਆਪਣਾ ਵਾਅਦਾ ਤੋੜਿਆ, ਸਲਮਾ।" ਉਸਦੀ ਆਵਾਜ਼ ਕਿਸੇ ਗਹਿਰੀ ਗੁਫਾ ਤੋਂ ਆ ਰਹੀ ਸੀ। "ਤੂੰ ਮੇਰੇ ਭਰੋਸੇ ਦਾ ਕਤਲ ਕੀਤਾ ਹੈ। ਮੈਂ ਤੈਨੂੰ ਲੈਣ ਆਇਆ ਹਾਂ। ਹੁਣ ਤੇਰੀ ਜਗ੍ਹਾ ਮੇਰੇ ਵੀਰਾਨੇ ਵਿੱਚ ਹੈ।" ਜ਼ਰਕਾਨ ਨੇ ਆਪਣਾ ਧੂੰਏਂ ਵਾਲਾ ਹੱਥ ਉਸਦੇ ਵੱਲ ਵਧਾਇਆ। ਸਲਮਾ ਨੇ ਪੂਰੀ ਤਾਕਤ ਨਾਲ ਚੀਕ ਮਾਰੀ, "ਅੰਮੀ!" ਉਸਦੀ ਆਵਾਜ਼ ਸੁਣ ਕੇ ਜ਼ਾਹਿਰਾ ਬੀਬੀ ਦੌੜਦੀ ਹੋਈ ਆਈ। ਉਹਨਾਂ ਦੇ ਕਮਰੇ ਵਿੱਚ ਦਾਖਲ ਹੁੰਦੇ ਹੀ ਜ਼ਰਕਾਨ ਇੱਕ ਸਾਏ ਵਾਂਗ ਵਾਪਸ ਉਸ ਸੁਨਹਿਰੇ ਗੁਲਾਬ ਵਿੱਚ ਸਮਾ ਗਿਆ। ਜ਼ਾਹਿਰਾ ਨੇ ਆਪਣੀ ਧੀ ਨੂੰ ਖੌਫ਼ ਨਾਲ ਕੰਬਦੇ ਹੋਏ ਦੇਖਿਆ। "ਕੀ ਹੋਇਆ ਬੇਟੀ? ਕੋਈ ਬੁਰਾ ਸੁਪਨਾ ਦੇਖਿਆ?" ਸਲਮਾ ਨੇ ਸੱਚ ਦੱਸਣ ਦੀ ਹਿੰਮਤ ਨਹੀਂ ਕੀਤੀ। ਉਸਨੇ ਕਹਿ ਦਿੱਤਾ ਕਿ ਹਾਂ, ਇੱਕ ਬੁਰਾ ਸੁਪਨਾ ਸੀ, ਪਰ ਇਹ ਸੁਪਨਿਆਂ ਦਾ ਅੰਤ ਨਹੀਂ, ਬਲਕਿ ਬੁਰੇ ਸੁਪਨਿਆਂ ਦੀ ਸ਼ੁਰੂਆਤ ਸੀ। ਜ਼ਰਕਾਨ ਹੁਣ ਉਸਨੂੰ ਹਰ ਜਗ੍ਹਾ ਨਜ਼ਰ ਆਉਣ ਲੱਗਾ। ਜਦੋਂ ਉਹ ਪਾਣੀ ਭਰਨ ਜਾਂਦੀ ਤਾਂ ਉਸਨੂੰ ਖੂਹ ਦੇ ਪਾਣੀ ਵਿੱਚ ਜ਼ਰਕਾਨ ਦਾ ਚਿਹਰਾ ਦਿਖਦਾ। ਜਦੋਂ ਉਹ ਹੀਨਾ ਨਾਲ ਗੱਲ ਕਰਦੀ ਤਾਂ ਹੀਨਾ ਦੀਆਂ ਅੱਖਾਂ ਵਿੱਚ ਉਸਨੂੰ ਜ਼ਰਕਾਨ ਦੀਆਂ ਬਲਦੀਆਂ ਹੋਈਆਂ ਅੱਖਾਂ ਨਜ਼ਰ ਆਉਂਦੀਆਂ। ਉਹ ਇੰਨੀ ਡਰ ਗਈ ਸੀ ਕਿ ਉਸਨੇ ਹੀਨਾ ਨਾਲ ਮਿਲਣਾ ਹੀ ਛੱਡ ਦਿੱਤਾ। ਸਭ ਤੋਂ ਭਿਆਨਕ ਤਦ ਹੋਇਆ ਜਦੋਂ ਉਹ ਆਪਣੀ ਮਾਂ ਦੇ ਨਾਲ ਗੁਲਾਬ ਜਲ ਬਣਾ ਰਹੀ ਸੀ। ਉਸਨੇ ਆਪਣੀ ਮਾਂ ਦੇ ਚਿਹਰੇ ਦੀ ਤਰਫ ਦੇਖਿਆ ਤਾਂ ਉਸਨੂੰ ਉੱਥੇ ਜ਼ਰਕਾਨ ਦਾ ਚਿਹਰਾ ਦਿਖਿਆ, ਜੋ ਫੁਸਫੁਸਾ ਰਿਹਾ ਸੀ, "ਤੂੰ ਮੇਰੇ ਤੋਂ ਬਚ ਨਹੀਂ ਸਕਦੀ, ਧੋਖੇਬਾਜ਼। ਅਗਲੀ ਪੂਨਮ ਨੂੰ ਮੈਂ ਤੈਨੂੰ ਹਮੇਸ਼ਾ ਲਈ ਲੈ ਜਾਵਾਂਗਾ।" ਸਲਮਾ ਦਾ ਦਿਮਾਗੀ ਸੰਤੁਲਨ ਵਿਗੜ ਗਿਆ। ਉਹ ਆਪਣੀ ਹੀ ਮਾਂ ਨੂੰ ਦੇਖ ਕੇ ਚੀਕਣ ਲੱਗੀ, "ਦੂਰ ਹਟੋ ਮੇਰੇ ਤੋਂ, ਚਲੇ ਜਾਓ, ਮੈਨੂੰ ਇਕੱਲਾ ਛੱਡ ਦਿਓ।" ਜ਼ਾਹਿਰਾ ਬੀਬੀ ਦਾ ਦਿਲ ਦਹਿਲ ਗਿਆ। ਉਹ ਸਮਝ ਗਈ ਸੀ ਕਿ ਜਿਸ ਅਣਹੋਣੀ ਤੋਂ ਉਹ ਸਾਲਾਂ ਤੋਂ ਡਰ ਰਹੀ ਸੀ, ਉਹ ਹੁਣ ਉਹਨਾਂ ਦੇ ਦਰਵਾਜ਼ੇ ਤੇ ਦਸਤਕ ਦੇ ਚੁੱਕੀ ਹੈ। ਉਹਨਾਂ ਨੇ ਸਲਮਾ ਨੂੰ ਕੱਸ ਕੇ ਆਪਣੇ ਸੀਨੇ ਨਾਲ ਲਗਾ ਲਿਆ। "ਦੱਸ ਮੈਨੂੰ ਬੇਟੀ, ਸੱਚ-ਸੱਚ ਦੱਸ, ਤੂੰ ਉਸ ਰੇਗਿਸਤਾਨ ਵਿੱਚ ਗਈ ਸੀ ਨਾ?" ਸਲਮਾ ਹੁਣ ਖੁਦ ਨੂੰ ਰੋਕ ਨਹੀਂ ਸਕੀ। ਉਹ ਫੁੱਟ-ਫੁੱਟ ਕੇ ਰੋ ਪਈ ਅਤੇ ਉਸਨੇ ਆਪਣੀ ਮਾਂ ਨੂੰ ਆਪਣੇ ਲਾਲਚ ਅਤੇ ਆਪਣੇ ਝੂਠ ਅਤੇ ਜ਼ਰਕਾਨ ਨਾਲ ਕੀਤੇ ਗਏ ਝੂਠੇ ਵਾਅਦੇ ਦੀ ਪੂਰੀ ਕਹਾਣੀ ਦੱਸ ਦਿੱਤੀ। ਸਭ ਕੁਝ ਸੁਣਨ ਤੋਂ ਬਾਅਦ ਜ਼ਾਹਿਰਾ ਬੀਬੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿੰਦੇ ਰਹੇ, ਪਰ ਫਿਰ ਉਹਨਾਂ ਨੇ ਆਪਣੇ ਹੰਝੂ ਪੂੰਝੇ ਅਤੇ ਉਹਨਾਂ ਦਾ ਚਿਹਰਾ ਫੌਲਾਦ ਵਾਂਗ ਸਖ਼ਤ ਹੋ ਗਿਆ।
ਉਹ ਆਪਣੀ ਪੁਰਾਣੀ ਲੱਕੜ ਦੀ ਸੰਦੂਕ ਦੇ ਕੋਲ ਗਈ ਅਤੇ ਉਸ ਵਿੱਚੋਂ ਇੱਕ ਬਹੁਤ ਪੁਰਾਣੀ ਕਿਤਾਬ ਕੱਢੀ। ਉਸ ਕਿਤਾਬ ਦਾ ਜਿਲਦ ਚਮੜੇ ਦਾ ਸੀ ਅਤੇ ਉਸ ਦੇ ਪੰਨੇ ਸਮੇਂ ਦੇ ਨਾਲ ਪੀਲੇ ਪੈ ਚੁੱਕੇ ਸਨ। "ਹੁਣ ਸਿਰਫ਼ ਇਹੀ ਸਾਨੂੰ ਬਚਾ ਸਕਦੀ ਹੈ," ਉਹਨਾਂ ਨੇ ਕਿਹਾ। ਸਲਮਾ ਨੇ ਹੈਰਾਨੀ ਨਾਲ ਪੁੱਛਿਆ, "ਇਹ ਕੀ ਹੈ ਅੰਮੀ, ਅਤੇ ਤੁਹਾਨੂੰ ਇਹਨਾਂ ਸਭ ਬਾਰੇ ਇੰਨਾ ਕਿਵੇਂ ਪਤਾ ਹੈ?" ਜ਼ਾਹਿਰਾ ਬੀਬੀ ਨੇ ਇੱਕ ਗਹਿਰਾ ਸਾਹ ਲਿਆ, ਜਿਵੇਂ ਉਹ ਆਪਣੇ ਅਤੀਤ ਦੇ ਸਮੁੰਦਰ ਵਿੱਚ ਗੋਤਾ ਲਗਾਉਣ ਜਾ ਰਹੀ ਹੋਵੇ। "ਕਿਉਂਕਿ ਬੇਟੀ, ਜੋ ਗਲਤੀ ਅੱਜ ਤੂੰ ਦੌਲਤ ਦੇ ਲਾਲਚ ਵਿੱਚ ਕੀਤੀ ਹੈ, ਉਹੀ ਗਲਤੀ ਮੈਂ ਸਾਲਾਂ ਪਹਿਲਾਂ ਮੁਹੱਬਤ ਦੀ ਮਜਬੂਰੀ ਵਿੱਚ ਕੀਤੀ ਸੀ।" ਅਤੇ ਫਿਰ ਜ਼ਾਹਿਰਾ ਨੇ ਉਸ ਨੂੰ ਆਪਣੀ ਕਹਾਣੀ ਸੁਣਾਈ। "ਅੱਜ ਤੋਂ ਤੀਹ ਸਾਲ ਪਹਿਲਾਂ ਮੇਰਾ ਇੱਕ ਛੋਟਾ ਭਰਾ ਸੀ, ਤੇਰਾ ਮਾਮਾ। ਉਹ ਬਹੁਤ ਬਿਮਾਰ ਸੀ। ਇੰਨਾ ਬਿਮਾਰ ਕਿ ਹਕੀਮਾਂ ਨੇ ਕਹਿ ਦਿੱਤਾ ਕਿ ਹੁਣ ਸਿਰਫ਼ ਦੁਆ ਹੀ ਉਸ ਨੂੰ ਬਚਾ ਸਕਦੀ ਹੈ। ਮੈਂ ਉਸ ਨੂੰ ਮਰਦਾ ਹੋਇਆ ਨਹੀਂ ਦੇਖ ਸਕਦੀ ਸੀ। ਤਦ ਮੇਰੀ ਨਾਨੀ ਨੇ ਮੈਨੂੰ ਸੁਨਹਿਰੇ ਗੁਲਾਬ ਅਤੇ ਜ਼ਰਕਾਨ ਬਾਰੇ ਦੱਸਿਆ ਸੀ। ਮੈਂ ਵੀ ਗਈ ਸੀ ਉਸ ਰੇਗਿਸਤਾਨ ਵਿੱਚ, ਬਿਲਕੁਲ ਇਕੱਲੀ। ਮੈਂ ਵੀ ਜ਼ਰਕਾਨ ਨੂੰ ਮਿਲੀ ਸੀ, ਪਰ ਤਦ ਉਹ ਅਜਿਹਾ ਨਹੀਂ ਸੀ ਸਲਮਾ। ਉਹ ਗੁੱਸੇ ਵਿੱਚ ਨਹੀਂ, ਗਹਿਰੇ ਦੁੱਖ ਵਿੱਚ ਡੁੱਬਿਆ ਸੀ। ਉਹ ਉਸ ਫੁੱਲ ਦਾ ਰੱਖਿਅਕ ਨਹੀਂ, ਕੈਦੀ ਸੀ। ਸਦੀਆਂ ਪਹਿਲਾਂ ਇੱਕ ਲਾਲਚੀ ਜਾਦੂਗਰ ਨੇ ਉਸ ਨੂੰ ਧੋਖਾ ਦੇ ਕੇ ਹਮੇਸ਼ਾ ਲਈ ਉਸ ਫੁੱਲ ਨਾਲ ਬੰਨ੍ਹ ਦਿੱਤਾ ਸੀ। ਉਹ ਤਦ ਤੱਕ ਆਜ਼ਾਦ ਨਹੀਂ ਹੋ ਸਕਦਾ ਸੀ ਜਦੋਂ ਤੱਕ ਕੋਈ ਪਾਕ ਦਿਲ ਇਨਸਾਨ ਬਿਨਾਂ ਕਿਸੇ ਲਾਲਚ ਦੇ, ਸਿਰਫ਼ ਸੱਚੀ ਮੁਹੱਬਤ ਜਾਂ ਜ਼ਰੂਰਤ ਲਈ ਉਸ ਫੁੱਲ ਨੂੰ ਨਾ ਮੰਗੇ। ਮੈਂ ਉਸ ਨੂੰ ਆਪਣੇ ਭਰਾ ਬਾਰੇ ਸਭ ਸੱਚ ਦੱਸਿਆ। ਉਸਨੇ ਮੇਰੀਆਂ ਅੱਖਾਂ ਵਿੱਚ ਸੱਚਾਈ ਦੇਖੀ। ਉਸਨੇ ਮੇਰੇ ਤੋਂ ਕੋਈ ਵਾਅਦਾ ਨਹੀਂ ਮੰਗਿਆ, ਬਸ ਫੁੱਲ ਮੈਨੂੰ ਦੇ ਦਿੱਤਾ। ਪਰ ਉਸਨੇ ਇੱਕ ਗੱਲ ਕਹੀ ਸੀ, ਇਹ ਫੁੱਲ ਤਦ ਤੱਕ ਹੀ ਕੰਮ ਕਰੇਗਾ ਜਦੋਂ ਤੱਕ ਤੇਰੇ ਦਿਲ ਵਿੱਚ ਮੇਰੇ ਲਈ ਅਹਿਸਾਨ ਅਤੇ ਯਾਦ ਰਹੇਗੀ। ਜਿਸ ਦਿਨ ਤੂੰ ਮੈਨੂੰ ਭੁਲਾ ਦੇਵੇਂਗੀ, ਇਹ ਫੁੱਲ ਆਪਣੀ ਤਾਕਤ ਖੋ ਦੇਵੇਗਾ। ਜ਼ਾਹਿਰਾ ਦੀ ਆਵਾਜ਼ ਭਰ ਆਈ, ਮੇਰਾ ਭਰਾ ਠੀਕ ਹੋ ਗਿਆ। ਮੈਂ ਹਮੇਸ਼ਾ ਉਸ ਨੂੰ ਆਪਣੀਆਂ ਦੁਆਵਾਂ ਵਿੱਚ ਯਾਦ ਰੱਖਿਆ। ਪਰ ਫਿਰ ਵਕਤ ਗੁਜ਼ਰਿਆ, ਮੇਰਾ ਵਿਆਹ ਹੋਇਆ, ਤੂੰ ਪੈਦਾ ਹੋਈ ਅਤੇ ਮੈਂ ਆਪਣੀ ਦੁਨੀਆ ਵਿੱਚ ਇੰਨੀ ਗਵਾਚ ਗਈ ਕਿ ਹੌਲੀ-ਹੌਲੀ ਉਸ ਦੀ ਯਾਦ ਮੇਰੇ ਦਿਲੋਂ ਮਿਟਣ ਲੱਗੀ। ਮੈਂ ਅਣਜਾਣੇ ਵਿੱਚ ਆਪਣਾ ਵਾਅਦਾ ਤੋੜ ਦਿੱਤਾ। ਸ਼ਾਇਦ ਇਸੇ ਲਈ ਜਦੋਂ ਸ਼ਹਿਜ਼ਾਦੇ ਨੇ ਉਸ ਦਾ ਜ਼ਿਕਰ ਕੀਤਾ ਤਾਂ ਮੈਂ ਕੰਬ ਗਈ। ਉਹਨਾਂ ਨੇ ਸਲਮਾ ਦਾ ਹੱਥ ਫੜ ਕੇ ਕਿਹਾ, ਪਰ ਤੂੰ ਜੋ ਕੀਤਾ ਹੈ, ਉਹ ਭੁੱਲਣ ਤੋਂ ਕਿਤੇ ਵੱਡਾ ਗੁਨਾਹ ਹੈ। ਤੂੰ ਉਸ ਦੀ ਤਨਹਾਈ ਅਤੇ ਉਸ ਦੇ ਭਰੋਸੇ ਦਾ ਸੌਦਾ ਕੀਤਾ ਹੈ। ਹੁਣ ਉਸ ਦਾ ਗੁੱਸਾ ਸ਼ਾਂਤ ਕਰਨ ਦਾ ਸਿਰਫ਼ ਇੱਕ ਹੀ ਤਰੀਕਾ ਹੈ। ਸਾਨੂੰ ਉਸ ਨਾਲ ਲੜਨਾ ਨਹੀਂ, ਉਸ ਨੂੰ ਆਜ਼ਾਦ ਕਰਨਾ ਹੋਵੇਗਾ। ਠੀਕ ਉਸੇ ਵਕਤ ਦਰਵਾਜ਼ੇ 'ਤੇ ਇੱਕ ਦਸਤਕ ਹੋਈ। ਸਾਹਮਣੇ ਸ਼ਹਿਜ਼ਾਦਾ ਖੜ੍ਹਾ ਸੀ। ਕੀ ਹੋਇਆ? ਤੁਸੀਂ ਲੋਕਾਂ ਨੇ ਮੇਰਾ ਕੰਮ ਕਿਉਂ ਨਹੀਂ ਕੀਤਾ? ਜ਼ਾਹਿਰਾ ਨੇ ਹਿੰਮਤ ਨਾਲ ਕਿਹਾ, ਅਸੀਂ ਉਹ ਫੁੱਲ ਤੁਹਾਨੂੰ ਨਹੀਂ ਦੇ ਸਕਦੇ ਸ਼ਹਿਜ਼ਾਦੇ। ਤੁਹਾਡੀ ਭੈਣ ਨੂੰ ਜੋ ਬਿਮਾਰੀ ਹੈ, ਉਹ ਕੋਈ ਆਮ ਬਿਮਾਰੀ ਨਹੀਂ, ਉਹ ਇੱਕ ਸ਼ਰਾਪ ਹੈ ਅਤੇ ਉਸ ਦਾ ਇਲਾਜ ਵੀ।
ਉਸੇ ਜਿੰਨ ਦੀ ਆਜ਼ਾਦੀ ਨਾਲ ਜੁੜਿਆ ਹੈ। ਸ਼ਹਿਜ਼ਾਦਾ ਇਹ ਸੁਣ ਕੇ ਹੱਕਾ-ਬੱਕਾ ਰਹਿ ਗਿਆ। ਜ਼ਾਹਿਰਾ ਦੀਆਂ ਗੱਲਾਂ ਵਿੱਚ ਇੱਕ ਅਜਿਹੀ ਸੱਚਾਈ ਸੀ ਜਿਸ ਨੂੰ ਉਹ ਝੁਠਲਾ ਨਹੀਂ ਸਕਿਆ। ਇੱਕ ਲੰਬੀ ਬਹਿਸ ਤੋਂ ਬਾਅਦ ਉਹ ਉਹਨਾਂ ਦੀ ਮਦਦ ਕਰਨ ਲਈ ਤਿਆਰ ਹੋ ਗਿਆ। ਅਗਲੀ ਪੁੰਨਿਆ ਤੋਂ ਠੀਕ ਇੱਕ ਦਿਨ ਪਹਿਲਾਂ ਜ਼ਾਹਿਰਾ ਬੀਬੀ, ਸਲਮਾ ਅਤੇ ਸ਼ਹਿਜ਼ਾਦਾ ਆਪਣੇ ਕੁਝ ਭਰੋਸੇਮੰਦ ਸੈਨਿਕਾਂ ਦੇ ਨਾਲ ਰੇਗਿਸਤਾਨ ਵੱਲ ਚੱਲੇ। ਇਸ ਵਾਰ ਸਲਮਾ ਦਾ ਦਿਲ ਲਾਲਚ ਨਾਲ ਨਹੀਂ, ਬਲਕਿ ਸ਼ਰਮਿੰਦਗੀ, ਡਰ ਅਤੇ ਪਛਤਾਵੇ ਨਾਲ ਭਰਿਆ ਸੀ। ਜਦੋਂ ਉਹ ਉਸ ਜਗ੍ਹਾ ਪਹੁੰਚੇ ਤਾਂ ਨਜ਼ਾਰਾ ਭਿਆਨਕ ਸੀ। ਅਸਮਾਨ ਵਿੱਚ ਕਾਲੇ ਬੱਦਲ ਛਾਏ ਸਨ ਅਤੇ ਹਵਾ ਵਿੱਚ ਇੱਕ ਘੁਟਨ ਸੀ। ਸੁਨਹਿਰਾ ਗੁਲਾਬ ਆਪਣੀ ਚਮਕ ਖੋ ਕੇ ਮੁਰਝਾ ਚੁੱਕਾ ਸੀ। ਸਲਮਾ ਨੇ ਜਿਵੇਂ ਹੀ ਕਦਮ ਅੱਗੇ ਵਧਾਇਆ, ਜ਼ਮੀਨ ਕੰਬਣ ਲੱਗੀ ਅਤੇ ਜ਼ਰਕਾਨ ਪ੍ਰਗਟ ਹੋਇਆ। ਉਹ ਗੁੱਸੇ ਨਾਲ ਬਲ ਰਿਹਾ ਸੀ। "ਆਖਿਰਕਾਰ ਆ ਹੀ ਗਈ ਤੂੰ ਧੋਖੇਬਾਜ਼! ਅੱਜ ਤੈਨੂੰ ਮੇਰੇ ਤੋਂ ਕੋਈ ਨਹੀਂ ਬਚਾ ਸਕਦਾ।" ਪਰ ਇਸ ਵਾਰ ਸਲਮਾ ਡਰੀ ਨਹੀਂ। ਉਹ ਗੋਡਿਆਂ ਭਾਰ ਬੈਠ ਗਈ ਅਤੇ ਉਸਦੇ ਹੱਥ ਵਿੱਚ ਉਹੀ ਮੁਰਝਾਇਆ ਹੋਇਆ ਸੁਨਹਿਰਾ ਗੁਲਾਬ ਸੀ। "ਮੈਂ ਤੁਹਾਡੇ ਤੋਂ ਮਾਫ਼ੀ ਮੰਗਣ ਆਈ ਹਾਂ, ਜ਼ਰਕਾਨ।" ਉਸ ਦੀ ਆਵਾਜ਼ ਵਿੱਚ ਸੱਚਾਈ ਸੀ। "ਮੈਂ ਗੁਨਾਹ ਕੀਤਾ ਹੈ। ਸਜ਼ਾ ਦੀ ਹੱਕਦਾਰ ਸਿਰਫ਼ ਮੈਂ ਹਾਂ।" ਉਸੇ ਵਕਤ ਜ਼ਾਹਿਰਾ ਨੇ ਆਪਣੀ ਪੁਰਾਣੀ ਕਿਤਾਬ ਖੋਲ੍ਹੀ ਅਤੇ ਉਸ ਵਿੱਚੋਂ ਕੁਝ ਪੜ੍ਹਨਾ ਸ਼ੁਰੂ ਕੀਤਾ। ਉਹ ਕੋਈ ਮੰਤਰ ਨਹੀਂ, ਬਲਕਿ ਇੱਕ ਦਰਦ ਭਰੀ ਨਜ਼ਮ ਸੀ, ਇੱਕ ਅਜਿਹੇ ਜਿੰਨ ਦੀ ਕਹਾਣੀ ਜਿਸ ਨੂੰ ਇਨਸਾਨੀ ਧੋਖੇ ਨੇ ਕੈਦ ਕਰ ਲਿਆ ਸੀ। ਜਿਉਂ-ਜਿਉਂ ਜ਼ਾਹਿਰਾ ਪੜ੍ਹਦੀ ਗਈ, ਜ਼ਰਕਾਨ ਦਾ ਗੁੱਸਾ ਪਿਘਲਣ ਲੱਗਿਆ ਅਤੇ ਉਸ ਦੀਆਂ ਅੱਖਾਂ ਵਿੱਚੋਂ ਹਜ਼ਾਰਾਂ ਸਾਲਾਂ ਬਾਅਦ ਅੱਗ ਦੇ ਨਹੀਂ, ਬਲਕਿ ਅਸਲੀ ਹੰਝੂ ਵਹਿਣ ਲੱਗੇ। "ਇਸ ਸ਼ਰਾਪ ਨੂੰ ਤੋੜਨ ਦਾ ਇੱਕ ਹੀ ਤਰੀਕਾ ਹੈ," ਜ਼ਾਹਿਰਾ ਨੇ ਪੜ੍ਹਨਾ ਬੰਦ ਕਰਕੇ ਕਿਹਾ। "ਇੱਕ ਝੂਠੇ ਵਾਅਦੇ ਦਾ ਪ੍ਰਾਇਸ਼ਚਿਤ ਇੱਕ ਸੱਚੇ ਬਲੀਦਾਨ ਦਾ ਨਾਲ ਹੋਵੇਗਾ।" ਉਹਨਾਂ ਨੇ ਸਲਮਾ ਵੱਲ ਦੇਖਿਆ। "ਬੇਟੀ, ਤੈਨੂੰ ਆਪਣੀ ਸਭ ਤੋਂ ਕੀਮਤੀ ਚੀਜ਼ ਦੀ ਕੁਰਬਾਨੀ ਦੇਣੀ ਹੋਵੇਗੀ।" ਸਲਮਾ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ। ਉਸ ਦੀ ਸਭ ਤੋਂ ਕੀਮਤੀ ਚੀਜ਼ ਕੀ ਸੀ? ਦੌਲਤ? ਹੁਸਨ? ਨਹੀਂ, ਉਸ ਦੀ ਸਭ ਤੋਂ ਕੀਮਤੀ ਚੀਜ਼ ਸੀ ਉਹ ਖ਼ਵਾਹਿਸ਼, ਉਹ ਸੁਪਨਾ ਜਿਸ ਦੇ ਲਈ ਉਸਨੇ ਇਹ ਸਭ ਕੀਤਾ ਸੀ। ਉਸਨੇ ਅੱਖਾਂ ਖੋਲ੍ਹੀਆਂ ਅਤੇ ਜ਼ਰਕਾਨ ਦੀ ਤਰਫ਼ ਦੇਖ ਕੇ ਕਿਹਾ। "ਮੈਂ ਆਪਣੀ ਸਭ ਤੋਂ ਵੱਡੀ ਖ਼ਵਾਹਿਸ਼, ਇੱਕ ਅਮੀਰ ਅਤੇ ਸ਼ਾਨਦਾਰ ਜ਼ਿੰਦਗੀ ਜਿਉਣ ਦੀ ਖ਼ਵਾਹਿਸ਼, ਹਮੇਸ਼ਾ ਲਈ ਕੁਰਬਾਨ ਕਰਦੀ ਹਾਂ। ਮੈਂ ਵਾਅਦਾ ਕਰਦੀ ਹਾਂ ਕਿ ਮੈਂ ਆਪਣੀ ਜ਼ਿੰਦਗੀ ਨੂਰੇ ਇਲਾਹੀ ਵਿੱਚ ਆਪਣੀ ਮਾਂ ਦੀ ਸੇਵਾ ਕਰਦੇ ਹੋਏ ਮਿਹਨਤ ਅਤੇ ਇਮਾਨਦਾਰੀ ਨਾਲ ਗੁਜ਼ਾਰਾਂਗੀ। ਇਹੀ ਮੇਰਾ ਸੱਚਾ ਵਾਅਦਾ ਅਤੇ ਇਹੀ ਮੇਰਾ ਬਲੀਦਾਨ ਹੈ।" ਇਹ ਸ਼ਬਦ ਜਿਵੇਂ ਹੀ ਉਸਦੇ ਮੂੰਹੋਂ ਨਿਕਲੇ, ਇੱਕ ਰੋਸ਼ਨੀ ਦਾ ਧਮਾਕਾ ਹੋਇਆ। ਮੁਰਝਾਇਆ ਹੋਇਆ ਸੁਨਹਿਰੀ ਗੁਲਾਬ ਸਲਮਾ ਦੇ ਹੱਥਾਂ ਵਿੱਚ ਪਹਿਲਾਂ ਨਾਲੋਂ ਵੀ ਜ਼ਿਆਦਾ ਤੇਜ਼ੀ ਨਾਲ ਚਮਕਣ ਲੱਗਾ। ਉਸ ਦੀ ਰੋਸ਼ਨੀ ਨੇ ਜ਼ਰਕਾਨ ਨੂੰ ਘੇਰ ਲਿਆ। ਜ਼ਰਕਾਨ ਦਾ ਭਿਆਨਕ, ਧੂੰਏਂ ਵਾਲਾ ਜਿਸਮ ਬਦਲਣ ਲੱਗਾ। ਉਹ ਇੱਕ ਖੂਬਸੂਰਤ, ਨੂਰਾਨੀ ਨੌਜਵਾਨ ਵਿੱਚ ਤਬਦੀਲ ਹੋ ਗਿਆ, ਜਿਸ ਦੇ ਚਿਹਰੇ 'ਤੇ ਸਦੀਆਂ ਦੀ ਕੈਦ ਤੋਂ ਬਾਅਦ ਆਜ਼ਾਦੀ ਦਾ ਸਕੂਨ ਸੀ। ਉਸ ਦੇ ਪੈਰਾਂ ਦੀਆਂ ਅਦ੍ਰਿਸ਼ ਜ਼ੰਜੀਰਾਂ ਟੁੱਟ ਕੇ ਬਿਖਰ ਗਈਆਂ।
ਤੁਸੀਂ ਮੈਨੂੰ ਆਜ਼ਾਦ ਕਰ ਦਿੱਤਾ, ਉਸਨੇ ਸਲਮਾ ਅਤੇ ਜ਼ਾਹਿਰਾ ਨੂੰ ਦੇਖ ਕੇ ਕਿਹਾ। ਉਸਦੀ ਆਵਾਜ਼ ਵਿੱਚ ਹੁਣ ਸ਼ਾਂਤੀ ਸੀ। ਇੱਕ ਝੂਠੇ ਵਾਅਦੇ ਨੇ ਮੈਨੂੰ ਕੈਦ ਕੀਤਾ ਸੀ ਅਤੇ ਅੱਜ ਇੱਕ ਸੱਚੇ ਵਾਅਦੇ ਨੇ ਮੈਨੂੰ ਰਿਹਾ ਕਰ ਦਿੱਤਾ। ਇਹ ਕਹਿ ਕੇ ਉਹ ਇੱਕ ਰੋਸ਼ਨੀ ਵਿੱਚ ਬਦਲਿਆ ਅਤੇ ਅਸਮਾਨ ਵੱਲ ਉੱਡ ਗਿਆ। ਉਸਦੇ ਜਾਂਦੇ ਹੀ ਸੁਨਹਿਰਾ ਗੁਲਾਬ ਦਾ ਪੌਦਾ ਰੇਤ ਵਿੱਚ ਹਮੇਸ਼ਾ ਲਈ ਵਿਲੀਨ ਹੋ ਗਿਆ। ਜਦੋਂ ਉਹ ਪਿੰਡ ਪਰਤੇ ਤਾਂ ਸ਼ਹਿਜ਼ਾਦੇ ਨੂੰ ਖਬਰ ਮਿਲੀ ਕਿ ਉਸਦੀ ਭੈਣ ਸ਼ਰਾਬ ਦੀ ਨੀਂਦ ਤੋਂ ਜਾਗ ਗਈ ਹੈ। ਉਸਨੇ ਜ਼ਾਹਿਰਾ ਅਤੇ ਸਲਮਾ ਨੂੰ ਬਹੁਤ ਦੌਲਤ ਦੇਣੀ ਚਾਹੀ, ਪਰ ਇਸ ਵਾਰ ਸਲਮਾ ਨੇ ਹੱਥ ਜੋੜ ਕੇ ਮਨਾ ਕਰ ਦਿੱਤਾ। ਸ਼ਹਿਜ਼ਾਦੇ, ਉਸਨੇ ਕਿਹਾ, ਮੈਂ ਆਪਣੀ ਅਸਲੀ ਦੌਲਤ ਪਾ ਲਈ ਹੈ। ਸਲਮਾ ਹੁਣ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਉਸਨੇ ਸਮਝ ਲਿਆ ਸੀ ਕਿ ਜ਼ਿੰਦਗੀ ਦਾ ਸਕੂਨ ਵੱਡੀਆਂ-ਵੱਡੀਆਂ ਹਵੇਲੀਆਂ ਵਿੱਚ ਨਹੀਂ, ਬਲਕਿ ਆਪਣੇ ਘਰ ਦੀ ਮਿੱਟੀ ਦੀਆਂ ਕੰਧਾਂ ਵਿੱਚ ਹੀ ਹੈ। ਉਹ ਆਪਣੀ ਮਾਂ ਦੇ ਨਾਲ ਹੋਰ ਵੀ ਲਗਨ ਨਾਲ ਕੰਮ ਕਰਨ ਲੱਗੀ। ਉਹਨਾਂ ਦੇ ਗੁਲਾਬ ਜਲ ਦੀ ਸ਼ੋਹਰਤ ਹੋਰ ਵੀ ਵੱਧ ਗਈ, ਕਿਉਂਕਿ ਹੁਣ ਲੋਕ ਕਹਿੰਦੇ ਸਨ ਕਿ ਉਸ ਦੇ ਹਰ ਕਤਰੇ ਵਿੱਚ ਇੱਕ ਅਨੋਖੀ ਕਹਾਣੀ ਦੀ ਖੁਸ਼ਬੂ ਹੈ, ਧੋਖੇ, ਪਛਤਾਵੇ ਅਤੇ ਆਜ਼ਾਦੀ ਦੀ ਕਹਾਣੀ। ਨੂਰੇ ਇਲਾਹੀ ਅੱਜ ਵੀ ਉਵੇਂ ਹੀ ਹੈ, ਪਰ ਉੱਥੇ ਦੀਆਂ ਹਵਾਵਾਂ ਵਿੱਚ ਗੁਲਾਬ ਦੀ ਖੁਸ਼ਬੂ ਦੇ ਨਾਲ ਇੱਕ ਦਾਸਤਾਨ ਵੀ ਤੈਰਦੀ ਹੈ, ਇੱਕ ਅਜਿਹੀ ਦਾਸਤਾਨ ਜੋ ਸਿਖਾਉਂਦੀ ਹੈ ਕਿ ਲਾਲਚ ਇਨਸਾਨ ਤੋਂ ਗੁਨਾਹ ਕਰਵਾਉਂਦਾ ਹੈ, ਪਰ ਦਿਲੋਂ ਕੀਤਾ ਗਿਆ ਪਛਤਾਵਾ ਹਰ ਗੁਨਾਹ ਨੂੰ ਧੋ ਸਕਦਾ ਹੈ ਅਤੇ ਹਰ ਕੈਦ ਨੂੰ ਤੋੜ ਸਕਦਾ ਹੈ। ਤਾਂ ਦੋਸਤੋ, ਜੇ ਇਸ ਕਹਾਣੀ ਨੇ ਤੁਹਾਡੇ ਦਿਲ ਨੂੰ ਛੂਹਿਆ ਹੋਵੇ ਤਾਂ ਇਸ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ। ਆਪਣੀ ਰਾਏ ਸਾਨੂੰ ਟਿੱਪਣੀ ਵਿੱਚ ਦੱਸੋ ਅਤੇ ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲੋ। ਨੂਰੇ ਇਲਾਹੀ ਦੀ ਇਹ ਕਹਾਣੀ ਤੁਹਾਡੇ ਨਾਲ ਰਹੇ ਅਤੇ ਗੁਲਾਬ ਦੀ ਖੁਸ਼ਬੂ ਵਾਂਗ ਤੁਹਾਡੇ ਦਿਲ ਵਿੱਚ ਮਹਿਕਾਵੇ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।